ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ, ਇਹ ਜਿਹੜੇ ਕੱਲ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਦੀ ਪੋਲਿੰਗ ਹੋਈ ਹੈ, ਉਸ ਦੀ ਸੰਬੰਧਿਤ ਇਹ ਪ੍ਰੈਸ ਕਾਨਫਰੰਸ ਹੋਈ ਹੈ। ਤੁਹਾਨੂੰ ਪਤਾ ਹੈ ਕਿ ਪਟਿਆਲੇ ਦੀ ਜਿਹੜੀ ਕੰਟਰੋਵਰਸੀ ਚੱਲੀ ਹੈ ਚਾਰ ਤਰੀਕ ਤੋਂ, ਜਦ ਉਹ ਐਸਐਸਪੀ ਦੀ ਵਾਇਰਲ ਹੋਈ ਹੈ, ਜੋ ਇਨਸਟਰਕਸ਼ਨ ਦਿੱਤੇ ਜਾ ਰਹੇ ਸੀ, ਉਸ ਦੇ ਨਾਲ ਜਿਹੜੇ ਇਵੈਂਟ ਅੱਗੇ ਅੱਗੇ ਹੋਏ ਨੇ, ਉਹਦੇ ਉੱਤੇ ਅਸੀਂ ਸਾਨੂੰ ਸ਼ੰਕਾ ਹੈ ਕਿ ਇਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਗੜਬੜ ਕੀਤੀ ਹੈ। ਸੋ ਇਸ ਦੇ ਲਈ ਜਿਸ ਤਰ੍ਹਾਂ ਜਿਸ ਤਰ੍ਹਾਂ ਸੀਕੁਐਂਸ ਆਫ ਇਵੈਂਟਸ ਹੋਏ ਹੈ, ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਪਹਿਲੇ ਤਾਂ ਜਦ ਇਹਨਾਂ ਦੇ ਕਾਗਜ਼ ਦਰਜ ਕਰਨੇ ਸੀ ਤਾਂ ਬਹੁਤ ਲਾਰਜ ਸਕੇਲ ਦੇ ਉੱਤੇ ਸਨੌਰ ਹਲਕੇ ਦੇ ਵਿੱਚ ਇਹਨਾਂ ਨੇ ਕਾਗਜ਼ ਦਰਜ ਨਹੀਂ ਕਰਨ ਦਿੱਤੇ। ਸਰੇਆਮ ਜਿਸ ਤਰ੍ਹਾਂ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਕਾਗਜ਼ ਫਾੜੇ, ਇਹਨਾਂ ਨੇ ਬਾਹਰ ਫਾੜੇ। ਜਿਸ ਤਰ੍ਹਾਂ ਉਹ ਇਨਸਟਰਕਸ਼ਨਸ ਜਿਹੜੇ ਵੀਡੀਓ 'ਚ ਆਏ ਥੀ ਕਿ ਅੰਦਰ ਨਾ ਕਰਨਾ, ਬਾਹਰ ਹੀ ਕਰ ਲੈਣਾ ਜੋ ਵੀ ਕਰਨਾ, ਉਹ ਇਹਨਾਂ ਨੇ ਕੰਮ ਵੱਡੇ ਪੱਧਰ ਤੇ ਕੀਤਾ। ਔਰ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਉਨੱਤੀ ਬਲਾਕ ਸੰਮਤੀ ਦੇ ਮੈਂਬਰ ਸੀਗੇ, ਉਹਨਾਂ ਵਿੱਚੋਂ ਸਾਡੇ ਅਠੱਤੀ ਮੈਂਬਰ, ਅਠੱਤੀ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਸਾਰੇ ਇਕੱਠੇ ਹੋ ਕੇ ਇੱਕ ਦਿਨ ਦੇ ਵਿੱਚ ਹੀ ਫਾਈਲ ਕਰਨੇ ਸੀ। ਉਹਨਾਂ ਵਿੱਚੋਂ ਇੱਕ ਦਾ ਵੀ ਇਹਨਾਂ ਨੇ ਕਾਗਜ਼ ਐਕਸੈਪਟ ਨਹੀਂ ਹੋਣ ਦਿੱਤਾ। ਉਹ ਕਿਸ ਤਰ੍ਹਾਂ ਕਿ ਇਹਨਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਇਸ ਦੇ ਬਾਵਜੂਦ ਕਿ ਡੀਸੀ ਨੇ ਟੈਲੀਫੋਨ ਕੀਤੇ, ਐਸਡੀਐਮ ਨੇ ਟੈਲੀਫੋਨ ਕੀਤੇ, ਸਾਡੇ ਗਗਰੌਲੀ ਜੀ ਨਾਲ ਗੱਲ ਹੋਈ, ਹਰਮੇਸ਼ ਨਾਲ ਗੱਲ ਹੋਈ, ਸਾਰਿਆਂ ਨਾਲ ਗੱਲ ਹੋਈ। ਇਹ ਮੌਕੇ ਦੇ ਪ੍ਰਧਾਨ ਨੇ, ਉੱਥੇ ਹਲਕਾ ਇੰਚਾਰਜ ਨਾਲ ਵੀ ਗੱਲ ਹੋਏ, ਕਹਿੰਦੇ ਜੀ ਤੁਸੀਂ ਅੰਦਰ ਕਰ ਦਿਓ, ਅਸੀਂ ਕਰ ਲਾਂਗੇ। ਇਹਨਾਂ ਨੇ ਬੜੀ ਮੁਸ਼ਕਿਲ ਦੇ ਨਾਲ ਤਿੰਨ ਵਜੇ ਤੋਂ ਪਹਿਲੇ, ਢਾਈ ਕੁ ਵਜੇ, ਪੌਣੇ ਤੇ ਦੋ ਵਜੇ ਦੇ ਬਾਅਦ ਸਾਰਿਆਂ ਨੂੰ ਆਪਣੇ ਆਪਣੀ ਸਥਾਨ ਦੇ ਅੰਦਰ ਕਰਤਾ, ਪ੍ਰੈਮਿਸਿਸ ਦੇ ਵਿੱਚ। ਇਹ ਨਹੀਂ ਕਿ ਉਹਨਾਂ ਨੂੰ ਅੰਦਰ, ਪਰ ਉਹਨਾਂ ਨੂੰ ਅੰਦਰ ਦਰਵਾਜ਼ੇ ਦੇ ਅੰਦਰ ਜਾਣ ਨਹੀਂ ਦਿੱਤਾ। ਔਰ ਯੂ ਤੁਸੀਂ ਇਹ ਬਲੀਵ ਕਰੋ ਕਿ ਅਠੱਤੀ ਦੇ ਅਠੱਤੀ ਇੱਕ ਬਲਾਕ ਸੰਮਤੀ ਦਾ ਇਹਨਾਂ ਨੇ ਐਕਸੈਪਟ ਨਹੀਂ ਕੀਤਾ ਕਾਗਜ਼। ਔਰ ਇਹਦੇ ਵਿੱਚ ਜੋ ਉਹ ਕਹਿ ਰਹੇ ਸੀ, ਜੋ ਸੁਣਨ 'ਚ ਆ ਰਿਹਾ ਸੀ ਕਿ ਹਡਾਣਾ ਨੂੰ ਸੈਟੀਸਫਾਈ ਕਰਨਾ ਹੈ, ਹਡਾਣਾ ਨੂੰ ਸੈਟੀਸਫਾਈ ਕਰਨਾ, ਇਹ ਦੇਖ ਲਓ, ਹਡਾਣਾ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਸੈਟੀਸਫਾਈ ਕੀਤਾ। ਔਰ ਹੱਲੇ ਕਿ ਉਹ ਰਿਪਰੈਜ਼ੈਂਟੇਟਿਵ ਇਲੈਕਟਿਵ ਹੈ ਵੀ ਨਹੀਂ, ਚਲੋ ਇੰਚਾਰਜ ਹੈ। ਦੂਜੀ ਜਿਹੜੀ ਗੱਲ ਇਹਦੀ ਜਿਹੜਾ ਫੋਲੋ ਅਪ ਹੋਇਆ ਕਿ ਕੱਲ ਜਦ ਸਾਰਿਆਂ ਨੇ ਆਪਣੇ ਵਧੀਆ ਤਰੀਕੇ ਨਾਲ ਜਿਹੜੇ ਜਿਹੜੇ ਵੀ ਖੜੇ ਹੋਏ ਸੀ, ਜ਼ਿਲ੍ਹਾ ਪਰਿਸ਼ਦ ਦੇ ਚਾਰੋਂ ਵਿੱਚੋਂ ਤਿੰਨ ਸਾਡੀ ਪਾਰਟੀ ਦੇ ਖੜੇ ਹੋਏ ਸੀ ਸਨੌਰ ਹਲਕੇ ਦੇ, ਉੱਥੇ ਇਹਨਾਂ ਨੇ ਹੋਰ ਹਡਾਣੇ ਦੀ ਸੈਟਿਸਫੈਕਸ਼ਨ ਦੇ ਲਈ ਇਹ ਗੱਲ ਕੀਤੀ ਕਿ ਸਨੌਰ ਹਲਕੇ ਦੇ ਵਿੱਚ ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਸੀ, ਉਹਦੇ ਵਿੱਚੋਂ ਕੁੱਲ ਤਿੰਨ ਜਿਹੜੇ ਜਦ ਪੋਲਿੰਗ ਏਜੰਟ ਬਾਹਰ ਆਂਦਾ ਹੈ ਤਾਂ ਉਹਨੂੰ ਮਸ਼ੀਨ ਦਾ ਦਿਖਾਇਆ ਜਾਂਦਾ ਕਿ ਉਸ ਤੇ ਸਟੈਂਪ ਲੱਗਿਆ, ਉਹ ਤੇ ਉਸ ਦਾ ਬਕਾਇਦਾ ਸਾਈਨ ਹੁੰਦਾ ਹੈ ਔਰ ਇੱਕ ਸਲਿੱਪ ਮਿਲਦੀ ਹੈ ਕਿ ਇੰਨੀਆਂ ਵੋਟਾਂ ਪਈਆਂ ਨੇ। ਇਹ ਗੱਲ ਹੈਗੀ ਹੈ, ਇਹ ਜਿਹੜੀ ਸਲਿੱਪ ਇਹ ਇਹਨਾਂ ਨੇ ਇੱਕ ਸੌ ਇਕਾਨਵੇਂ ਬੰਦਿਆਂ ਨੂੰ ਦਿੱਤੀ ਨਹੀਂ। ਇਹਦਾ ਮਤਲਬ ਹੈ ਕਿ ਜਦ ਅੰਦਰ ਜਾ ਕੇ ਕਾਊਂਟਿੰਗ ਤੇ ਚੈੱਕ ਚੈੱਕ ਔਰ ਬੈਲੈਂਸ ਹੋਣੇ ਨੇ, ਚੈੱਕ ਕਰਨਾ ਹੈ, ਤਾਂ ਸਾਡੇ ਬੰਦਿਆਂ ਨੂੰ ਇਹੀ ਨਹੀਂ ਪਤਾ ਹੋਊਗਾ ਕਿ ਵੋਟਾਂ ਕਿੰਨੀਆਂ ਪਈਆਂ ਔਰ ਉਸ ਡੱਬੇ ਚੋਂ ਨਿਕਲ ਕਿੰਨੀਆਂ ਰਹੀਆਂ ਨੇ। ਜੇ ਉਹ ਗੱਲ ਹੀ ਨਾ ਪਤਾ ਹੋਏ ਤਾਂ ਨੈਚੁਰਲੀ ਸ਼ੰਕਾ ਸਾਨੂੰ ਹੁੰਦੀ ਹੈ ਕਿ ਗੜਬੜ ਹੋਏਗੀ। ਔਰ ਇਸ ਤੋਂ ਪਹਿਲੇ ਤੁਹਾਡੇ ਪ੍ਰੈਸ ਦੇ ਰਾਹੀਂ ਜਿਹੜਾ ਰਿਪੋਰਟ ਹੋਇਆ ਸੀ ਕਿ ਪਤਾ ਨਹੀਂ ਪੰਦਰਾਂ ਹਜ਼ਾਰ ਕਿਤੇ ਬੈਲਟ ਪੇਪਰ ਇੱਕ ਥਾਂ ਛਪੇ ਨੇ, ਪੰਜ ਹਜ਼ਾਰ ਇੱਕ ਥਾਂ ਛਪੇ ਨੇ, ਉਹ ਜ਼ਰੂਰ ਮੈਨੇ ਡੀਸੀ ਦੀ ਨੋਟਿਸ 'ਚ ਲੈ ਕੇ ਆਏ ਸੀ, ਪਰ ਸਾਨੂੰ ਇਹ ਨਹੀਂ ਸੀ ਐਗਜ਼ੈਕਟ ਪਤਾ ਕਿ ਕਿਹੜੀ ਪ੍ਰਿੰਟਿੰਗ ਪ੍ਰੈਸ 'ਚ ਹੋਏ ਨੇ, ਕਿ ਉਹ ਪਤਾ ਵੀ ਕਰ ਲੈਣ, ਉਹ ਵੀ ਬਾਅਦ 'ਚੋਂ ਪਤਾ ਕੀਤਾ। ਸੋ ਇਹ ਜਿਹੜੇ ਸੀਕੁਐਂਸ ਆਫ ਇਵੈਂਟਸ ਹੈ, ਅਸੀਂ ਤੁਹਾਡੇ ਅੱਗੇ ਪ੍ਰੈਸ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਇਹ ਹੈ ਇਸ ਇਲਾਕੇ ਦੇ ਲੋਕਤੰਤਰ ਦਾ ਹਾਲ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਇੱਧਰ ਸ਼ਤਰਾਣਾ, ਸਮਾਣਾ ਔਰ ਨਾਭਾ, ਇਹ ਇੱਕ ਜ਼ਿਲ੍ਹਾ ਬੀਜੇਪੀ ਦਾ ਗਿਣਿਆ ਜਾਂਦਾ ਹੈ। ਇੱਥੇ ਪਾਤੜਾਂ ਬਲਾਕ ਦੇ ਵਿੱਚ ਦੋ ਸੌ ਉੱਨੀ ਪੋਲਿੰਗ ਸਟੇਸ਼ਨ ਸੀ, ਇਹਨਾਂ ਵਿੱਚੋਂ ਦੋ ਸੌ ਪੰਦਰਾਂ ਪੋਲਿੰਗ ਸਟੇਸ਼ਨਸ ਨੇ ਇਹ ਕਾਗਜ਼ ਨਹੀਂ ਦਿੱਤੇ। ਅਸੀਂ ਪਤਾ ਕੀਤਾ ਕੀ ਵਜ੍ਹਾ ਹੈ, ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਕਾਗਜ਼। ਇਹ ਕੋਈ ਜਵਾਬ ਹੈ? ਤੁਸੀਂ ਇਲੈਕਸ਼ਨ ਕਦ ਦੀ ਅਨਾਉਂਸ ਕੀਤੀ ਹੈ, ਤੁਸੀਂ ਸਾਰਾ ਕੁਝ ਕੀਤਾ ਹੈ, ਤਾਂ ਮੈਂਡੇਟਰੀ ਹੈ ਕਿ ਤੁਸੀਂ ਇਹ। ਫਿਰ ਅੱਗੇ ਇੱਕ ਦੋ ਥਾਂ ਤੇ ਮੈंने ਪਤਾ ਕੀਤਾ, ਕਹਿੰਦੇ ਜੀ ਸਾਨੂੰ ਇਹ ਨਹੀਂ ਸੀ ਪਤਾ, ਇਹ ਪਤਾ ਸੀ ਸਾਨੂੰ ਕਹਤਾ ਸੀ ਕਿ ਮੁੱਕ ਗਏ ਨੇ, ਜਿਹੜੇ ਪਹਿਲੇ ਆਏ ਉਹ ਲੈ ਗਏ। ਇਹ ਤਾਂ ਹਰ ਇੱਕ ਬੰਦਾ ਜਿਹੜਾ ਜਿਹੜਾ ਪੋਲਿੰਗ ਏਜੰਟ ਅੰਦਰ ਸੀ ਉਸ ਨੂੰ ਦੇਣਾ ਪੈਣਾ ਸੀ ਉਹਨਾਂ ਨੇ। ਤੇ ਇਹਦਾ ਇਹਦਾ ਹੈਗਾ ਇਹ ਸਤਾਰਾਂ ਸੀ ਫਾਰਮ ਕਹਿੰਦੇ ਆ ਇਸ ਨੂੰ। ਫਿਰ ਅਸੀਂ ਆਈਏ ਇੱਥੇ ਸਮਾਣੇ ਬਲਾਕ 'ਚ, ਸਮਾਣੇ ਹਲਕੇ 'ਚ, ਇੱਥੇ ਦੋ ਸੌ ਚਾਰ ਪੋਲਿੰਗ ਸਟੇਸ਼ਨ ਸੀ, ਇੱਥੇ ਇੱਕ ਸੌ ਚੁਰਾਸੀ ਨੂੰ ਇਹਨਾਂ ਨੇ ਨਹੀਂ ਦਿੱਤੇ ਜਿਹੜੇ ਸਤਾਰਾਂ ਸੀ ਦੇ ਫਾਰਮ ਸੀ। ਨਾਭੇ ਦੇ ਵਿੱਚ ਨੜਿਨਵੇਂ ਸੀਗੇ, ਉੱਥੇ ਇਹਨਾਂ ਨੇ ਬਹੱਤਰ, ਨੜਿਨਵੇਂ ਚੋਂ ਬਹੱਤਰਾਂ ਨੂੰ ਨਹੀਂ ਦਿੱਤੇ। ਪਟਿਆਲਾ ਟੂ ਦੇ ਵਿੱਚ ਅਠਾਨਵੇਂ ਸੀ, ਇੱਥੇ ਇਹਨਾਂ ਨੇ ਤਰੇਹਠ ਨੂੰ ਇਹ ਸਤਾਰਾਂ ਸੀ ਫਾਰਮ ਨਹੀਂ ਦਿੱਤਾ। ਘਨੌਰ ਦੇ ਵਿੱਚ ਇੱਕ ਸੌ ਉਨਾਸੀ ਸੀ, ਇੱਥੇ ਇੱਕ ਫਾਰਮ ਵੀ ਨਹੀਂ ਦਿੱਤਾ। ਦੂਜਾ ਧੱਕਾ ਜਿਹੜਾ ਕਰਨਾ ਸੀ, ਉਹ ਘਨੌਰ ਦੇ ਐਮਐਲਏ ਨੇ ਕਰਨਾ ਸੀ। ਇੱਥੇ ਇਹਨਾਂ ਨੇ ਇੱਕ ਵੀ ਫਾਰਮ ਦਿੱਤਾ ਨਹੀਂ ਕਿ ਸਤਾਰਾਂ ਸੀ ਦਾ ਦੇਣਾ ਹੈ। ਔਰ ਫਿਰ ਅੱਗੇ ਅਸੀਂ ਆ ਗਏ ਸਨੌਰ ਦੇ ਵਿੱਚ, ਇਹ ਇਹ ਤਾਂ ਦੱਸਤਾ ਤੁਹਾਨੂੰ। ਸੋ ਇਹ ਸ਼ੜਯੰਤਰ ਸਾਡੇ ਜਿਹੜਾ ਡਿਸਟ੍ਰਿਕਟ ਹੈ, ਪਟਿਆਲਾ ਡਿਸਟ੍ਰਿਕਟ 'ਚ, ਜਿੱਥੇ ਸ਼ੁਕਰ ਹੈ ਥੋੜਾ ਪੀਸਫੁਲ ਪੋਲਿੰਗ ਹੋਏ, ਸਾਡੇ ਜਿਹੜੇ ਕੈਂਡੀਡੇਟ ਸੀ, ਕੈਂਡੀਡੇਟ ਅਸੀਂ ਤਕਰੀਬਨ ਪੂਰੇ ਦੇ ਪੂਰੇ ਬੀਜੇਪੀ ਵੱਲੋਂ ਖੜੇ ਹੋਏ ਸੀ, ਬਹੁਤ ਹੌਸਲੇ 'ਚ, ਬਹੁਤ ਅੱਛੇ ਤਰੀਕੇ ਦੇ ਨਾਲ, ਬਹੁਤ ਖੁਸ਼ ਹੋ ਕੇ ਆਏ ਕਿ ਸਾਡੀਆਂ ਵੋਟਾਂ ਬਹੁਤ ਵਧੀਆ ਪੈ ਗਈਆਂ। ਹੁਣ ਸਾਨੂੰ ਇਹ ਸ਼ੰਕਾ ਹੈ ਕਿ ਵੋਟਾਂ ਵਧੀਆ ਪੈ ਗਈਆਂ, ਪਰ ਇਹ ਅੱਗੇ ਇਹਨਾਂ ਨੇ ਕਿਸ ਤਰ੍ਹਾਂ ਬੈਲਟ ਪੇਪਰ ਦੇ ਜਿਹੜੇ ਸਾਡੇ ਕੋਲ ਹੈ ਹੀ ਨਹੀਂ ਕਿ ਅਸੀਂ ਚੈੱਕ ਕਰ ਸਕੀਏ ਕਿੰਨੇ ਗਏ, ਕਿੰਨੇ ਨਹੀਂ ਗਏ, ਇਹਦੀ ਸਾਨੂੰ ਸ਼ੰਕਾ ਹੈਗੀ, ਇਸ ਲਈ ਤੁਹਾਨੂੰ ਬੁਲਾਇਆ।
ਕੋਈ ਸੀਲ ਵੀ ਕੀਤੇ ਉਹਨਾਂ ਨੇ ਵੀ, ਅਨਸੀਲ ਵੀ ਰੱਖੇ ਗਏ ਆ ਜੀ ਜਿਹੜੇ ਹੈਗੇ ਉਹਨਾਂ ਨੇ?
ਨਹੀਂ, ਸੀਲ ਸੀਲ ਤਾਂ ਕੀਤੇ ਹੋਣਗੇ, ਇਹਦੀ ਰਿਪੋਰਟ ਨਹੀਂ ਮੇਰੇ ਕੋਲ।
ਵੀਡੀਓ ਵਾਇਰਲ ਹੋ ਰਹੀ ਹੈ, ਕਈ ਅਨਸੀਲ ਵੀ ਰੱਖੇ ਹੋਏ।
ਫਿਰ ਹੋਊਗਾ, ਹੋਊਗਾ ਜ਼ਰੂਰ।
ਪ੍ਰਾਈਵੇਟ ਗੱਡੀਆਂ 'ਚ ਬਕਸੇ ਲਾਏ ਹੋਏ।
ਪ੍ਰਾਈਵੇਟ ਗੱਡੀਆਂ 'ਚ ਤੁਸੀਂ ਤੁਹਾਨੂੰ ਖੱਟੜਾ ਜੀ ਦੱਸਣਗੇ, ਇਹ ਮੌਕੇ ਦੇ ਗਵਾਹ ਨੇ, ਇਹ ਤਾਈਓ ਇਹਨਾਂ ਨੂੰ ਅੱਜ ਬੁਲਾਇਆ ਕਿ ਇਹ ਦੱਸਣਗੇ ਕਿ ਇਹ ਇਹਨਾਂ ਨੇ ਇਹਨਾਂ ਦੇ ਹਲਕੇ ਦੇ ਵਿੱਚ ਕੀ ਹੋਇਆ ਜਿਹੜਾ ਤੁਸੀਂ ਕਹਿ ਰਹੇ ਹੋ।
ਤੁਸੀਂ ਵੀ ਗਏ ਸੀ ਕਈ ਬੂਥਾਂ ਦੇ ਆਪ ਜੀ ਕਿਤੇ?
ਨਹੀਂ, ਮੈਂ ਕੱਲ ਆਪ ਹੈ ਨਹੀਂ ਸੀ ਕਿਉਂਕਿ ਮੈਂ ਬਾਦਲ ਪਿੰਡ ਗਈ ਹੋਈ ਸੀ, ਸਾਡੇ ਰਿਲੇਟਿਵ ਦੀ ਉੱਥੇ ਇੰਗੇਜਮੈਂਟ ਸੀਗੀ।
ਬੀਬਾ ਜੀ।
ਬੀਬਾ ਜੀ ਵੀ ਗਏ ਸੀ?
ਬੀਬਾ ਜੀ ਕੁਛ ਸਾਰੇ ਕਿਤੇ ਤਾਂ ਜਾ ਨਹੀਂ ਸਕੇ, ਜਿੱਥੇ ਜਾ ਸਕੇ ਸੀ ਇਹ ਗਏ ਸੀ। ਇਹ ਤੁਹਾਨੂੰ ਦੱਸਦੇ ਨੇ ਹੁਣੇ।
ਅਸੀਂ ਗਏ ਆ ਟੋਟਲ ਪਿੰਡਾਂ 'ਚ ਵੈਸੇ ਜਿੱਥੇ ਜਿੱਥੇ।
ਪਰ
ਮਾਨ ਸਾਹਿਬ, ਸਿੱਧੇ ਤੌਰ ਤੇ ਇਹ ਗੱਲ ਹੈ ਕਿ ਬਾਹਰ ਦੀ ਬਜਾਏ, ਧੱਕਾ ਕਰਨ ਦੀ ਬਜਾਏ ਕਿ ਕਾਗਜ਼ਾਂ ਦੇ ਵਿੱਚ ਹੇਰਫੇਰ ਕੀਤੀ ਗਈ।
ਸਾਨੂੰ ਇਹੀ ਡਰ ਹੈ, ਹਾਂਜੀ।
ਸਤਾਰਾਂ ਤਰੀਕ ਨੂੰ ਲੱਗਦਾ ਕਿ ਧੱਕਾ ਕਰਨਗੇ, ਇਹ ਕਾਗਜ਼ ਦੇ ਹੇਰਫੇਰ ਲੱਗਦੀ, ਜੇ ਗਿਣਤੀ ਵਿੱਚ ਲੱਗਦਾ ਸ਼ੰਕਾ ਕਰਨਗੇ ਇਹਦੇ ਵਿੱਚ?
ਦੇਖੋ, ਸਾਨੂੰ ਪੂਰੀ ਸ਼ੰਕਾ ਹੈ, ਉਹ ਤਾਂ ਕੱਲ੍ਹ ਨੂੰ ਦੱਸੂਗਾ, ਪਰ ਸਾਨੂੰ ਪੂਰੀ ਸ਼ੰਕਾ ਹੈ ਕਿ ਗੜਬੜ ਹੋਏਗੀ, ਕਿਉਂਕਿ ਜੇ ਨਾ ਕਰਨੀ ਹੁੰਦੀ ਤਾਂ ਇਹ ਜਿਹੜੀ ਹਵਾ ਐਵੇਂ ਨਹੀਂ ਕੋਈ ਹਵਾ ਉੱਡਦੀ ਕਿ ਇਹ ਬੈਲਟ ਪੇਪਰ ਜਿਹੜੇ ਪ੍ਰਿੰਟ ਹੋਏ ਨੇ, ਜਿਹੜੇ ਇਹਨਾਂ ਨੇ ਕਿਸੇ ਨੂੰ ਇਹ ਸਤਾਰਾਂ ਸੀ ਫਾਰਮ ਨਹੀਂ ਵਾਪਸ ਦਿੱਤਾ, ਇਹ ਵੀ ਕੋਈ ਇੰਸਟਰਕਸ਼ਨਸ ਹੀ ਹੋਣਗੀਆਂ ਆਰਓ ਨੂੰ ਕਿ ਤੁਸੀਂ ਨਹੀਂ ਦੇ ਸਕਦੇ।
ਕੋਈ ਲੱਗ।
ਮੈਮ, ਕਿਵੇਂ ਤੁਸੀਂ ਕਿਵੇਂ ਤੁਹਾਨੂੰ ਕੀ ਲੱਗਦਾ ਹੈ ਇਲੈਕਸ਼ਨ ਕਮਿਸ਼ਨ?
ਮੈਡਮ, ਐਮਸੀ ਇਲੈਕਸ਼ਨ ਦੇ ਵਿੱਚ ਵੀ ਐਮਸੀ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਇੱਕ ਮੁੱਦਾ ਚੱਕਿਆ ਸੀ, ਉਹਦਾ ਕੋਈ ਹਜੇ ਤੱਕ ਰਿਜ਼ਲਟ ਨਹੀਂ ਆਇਆ ਜੀ। ਇਹਦਾ ਐਮਸੀ ਇਲੈਕਸ਼ਨ 'ਚ ਵੀ ਜਿਹੜਾ ਹੋਇਆ।
ਦੇਖੋ, ਇਹ ਜਿਹੜੇ ਮੁੱਦੇ ਨੇ, ਸਾਡੀ ਡਿਊਟੀ ਹੈ, ਅਸੀਂ ਆਵਾਜ਼ ਉਠਾ ਸਕਦੇ ਹਾਂ, ਅਸੀਂ ਕੰਸਰਨਡ ਬੰਦਿਆਂ ਕਨੀ ਪਹੁੰਚਾ ਸਕਦੇ ਹਾਂ। ਪਹਿਲੇ ਮੇਰੀ ਬੇਟੀ ਦੱਸੂਗੀ, ਇਹ ਜਿਸ ਦਿਨ ਫਾਈਲਿੰਗ ਹੋਈ ਹੈ, ਜਿਸ ਦਿਨ ਚਾਰ ਤਰੀਕ ਨੂੰ ਨੋਮੀਨੇਸ਼ਨ ਹੋਈ ਹੈ, ਜਿਹੜਾ ਉਹ ਧੱਕਾ ਹੋਇਆ, ਇਹ ਕੋਰਟ ਵੀ ਗਏ ਨੇ, ਇਹਨਾਂ ਨੇ ਆਪ ਪੀ I L ਪਾਈ ਹੈ, ਇਹ ਤੁਹਾਨੂੰ ਆਪ ਦੱਸਣਗੇ। ਪਰ ਇਹ ਹਰ ਇੱਕ ਟਾਈਮ ਦੇ ਵਿੱਚ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਹੈ, ਇਸ ਤੋਂ ਘੱਟ ਹੀ ਜਸਟਿਸ ਮਿਲਦੀ ਹੁੰਦੀ ਹੈ ਰੂਲਿੰਗ ਪਾਰਟੀ ਵੱਲੋਂ। ਪਰ ਸਾਡਾ ਸਾਡੀ ਜਿਹੜੀ ਡਿਊਟੀ ਹੈ ਲੋਕਤੰਤਰ ਨੂੰ ਅਲਾਈਵ ਰੱਖਣ ਦੇ ਲਈ, ਉਹਦੇ ਹੱਕ ਨਾ ਮਰਨ, ਇਹ ਸਾਨੂੰ ਤੁਹਾਡੇ ਰਾਹੀਂ ਪਬਲਿਕ ਦੇ ਵਿੱਚ ਜ਼ਰੂਰ ਲਿਜਾਣਾ।
ਇੱਕ ਮਹਾਰਾਣੀ ਸਾਹਿਬ ਕੈਪ- ਇੱਕ ਮਹਾਰਾਣੀ ਸਾਹਿਬ, ਕੈਪਟਨ ਸਾਹਿਬ ਨਾਰਾਜ਼ ਆ ਲੱਗ ਰਹੇ ਆ ਵੀ ਕਹਿੰਦੇ ਵੀ ਟਿਕਟਾਂ ਦੀ ਵੰਡ ਵੇਲੇ ਮੈਨੂੰ ਨਹੀਂ ਪੁੱਛਿਆ ਜੀ।
ਆਪਾਂ ਆਪਾਂ ਇੱਕ ਮਿੰਟ, ਇੱਕ ਮਿੰਟ, ਪਹਿਲੇ ਆਪਾਂ ਇੱਕ ਚੀਜ਼ ਦਾ ਖਤਮ ਕਰ ਲਈਏ।
ਨਹੀਂ, ਕੈਪਟਨ ਸਾਹਿਬ ਕਹਿ ਰਹੇ ਆ ਟਿਕਟਾਂ ਦੀ ਵੰਡ ਵੇਲੇ ਮੈਨੂੰ ਨਹੀਂ ਪੁੱਛਿਆ ਜੀ।
ਉਹ ਦੱਸਣਗੇ, ਦੋ ਮਿੰਟ ਰੁਕ ਜਾਓ, ਦੱਸਣਗੇ।
ਤੁਹਾਨੂੰ ਸਾਰੀ ਗੱਲ ਕਰਦੇ ਹਾਂ ਤੁਹਾਡੇ ਨਾਲ, ਪਹਿਲੇ ਇੱਕ ਗੱਲ ਕਰ ਲਈਏ। ਇਹ।
ਖੱਟੜਾ ਜੀ।